ਮਿੱਤਰੋ ਨਾ ਅੱਜ ਆਪਾਂ ਇੱਕ ਬਾਈ ਬਲਜੀਤ ਦੇ ਘਰੋਂ ਇੱਕ ਵੀਡੀਓ ਬਣਾਈ ਆ। ਵੀਡੀਓ ਦੇ ਵਿੱਚ ਨਾ ਇੱਕ ਆਪਾਂ ਤੁਹਾਨੂੰ ਆਹ ਮੱਝ ਦੀ ਪੂਰੀ ਜਾਣਕਾਰੀ ਲੈ ਕੇ ਦਿੱਤੀ ਹੈ। ਬਾਈ ਬਲਜੀਤ ਦਾ ਸਾਰਾ ਧਾਮਾ ਜਾਮਾ ਆਪਾਂ ਦਿਖਾਇਆ, ਪਰ ਸ਼ਾਰਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾ ਇੱਕ ਵਾਰ ਇਹੀ ਮੱਝ ਦੁਬਾਰੇ ਦਿਖਾਉਣਾਗਾ। ਆਹ ਦੇਖ ਲਓ, ਬਾਹਲੇ ਚੰਗੇ ਕੱਦ ਕਾਠ ਵਾਲੀ ਝੋਟੀ ਆ ਗਈ। ਬਲਜੀਤ, ਇਹ ਤੀਜਾ ਸੂਆ ਸੂੰਦੀ ਆ?
ਹਾਂਜੀ ਹਾਂ ਵੀਰੇ।
ਅੱਛਾ, ਦੂਜੇ ਸੂਏ ਦਾ ਦੁੱਧ ਦੱਸ ਬਈ ਇਹਦਾ।
ਦੂਜੇ ਦਾ ਵੀਰੇ 18।
18?
ਹਾਂ, 17.5 ਕੱਟਰੂ ਚਮਾ ਕੇ 18।
ਠੀਕ ਹੈ।
ਹਾਂਜੀ।
ਤੇ ਜੇ ਗੱਲ ਕਰ ਲਈਏ ਹੁਣ ਇਸ ਝੋਟੀ ਦੇ ਦਿਨ ਕਿੰਨੇ ਬਾਕੀ ਆ?
ਦਿਨ ਵੀਰੇ 31 ਤਰੀਕ ਨੂੰ ਪੂਰੇ ਹੋਣਗੇ।
ਅੱਛਾ।
ਹਾਂਜੀ।
31 ਤਰੀਕ ਨੂੰ ਦਿਨ ਪੂਰੇ ਆ। ਤੇ ਮਿੱਤਰੋ, ਐਡੀ ਵੱਡੀ ਜਿਹੜੀ ਹੈਗੀ ਨਾ ਮੱਝ ਟਾਵੇਂ ਘਰੇ ਜਨਮ ਲੈਂਦੀ ਆ। ਹੁਣ ਤੁਸੀਂ ਵੀ ਦੇਖ ਲਓ। ਬਾਕੀ ਇਹ ਛੋਟੀ ਹੁੰਦੀ ਕੱਟੀ ਆਈ ਹੈ ਜਿਹੜੀ, ਕਿਹੜੇ ਪਿੰਡੋਂ ਆਈ ਹੈ ਇਹ?
ਇਹ ਖੁੰਬਰ ਤੋਂ ਲਿਆਂਦੀ ਹੈ ਵੀਰੇ, ਵਪਾਰੀਆਂ ਦਵਾਈ ਹੈਗੀ।
ਅੱਛਾ, ਵਪਾਰੀਆਂ ਦਾ।
ਹਾਂਜੀ, ਹਾਂ, ਹਰਿਆਣੇ ਚ।
ਮਤਲਬ ਖੁੰਬਰੀ ਤੇਰੀ ਮਾਸੀ ਆ ਗਈ ਹੈ?
ਹਾਂਜੀ ਹਾਂ, ਉਹਨਾਂ ਨੇ ਦਵਾਈ।
ਠੀਕ ਹੈ, ਰਤੀਏ ਦੇ ਕੋਲੇ। ਆਹ ਦੇਖ ਲਓ ਹੁਣ ਤੁਸੀਂ, ਮੱਝ ਦਾ ਕੱਦ ਕਾਠ ਵੀ ਚੰਗਾ। ਲੈ ਜਾ ਕਰਾਂ ਬਲਜੀਤ, ਇੱਧਰ ਲੈ ਜਾ। ਇਹ ਆਹ ਦੇਖ ਲਓ ਹੁਣ ਤੁਸੀਂ। ਬਾਕੀ ਮੈਂ ਤੁਹਾਨੂੰ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਲਓ, ਸ਼ਾਰਟ ਵਿੱਚ ਲਾ ਕੇ ਦਿਖਾਊਂ ਮੈਂ ਤੁਹਾਨੂੰ। ਹੁਣ ਦੂਜੇ ਸੂਏ ਆ, ਤੀਜੇ ਸੂਏ ਵਾਸਤੇ 20 ਕਿਲੋ ਦੁੱਧ ਦੀ ਆਸ ਆ ਬਾਈ ਕਹਿੰਦਾ। ਬਾਕੀ 20 ਕਿਲੋ ਵਾਲੀ ਇੱਕ ਇਹਨਾਂ ਕੋਲੇ ਬੂਰੀ ਮੱਝ ਖੜੀ ਹੈ, ਠੀਕ ਹੈ। ਇਹ ਜਿਹੜੇ ਪਸ਼ੂ ਆ ਗਏ ਬਾਈ ਕੋਲੇ ਘਰ ਦੇ ਆ ਗਏ, ਆ ਵੀ 20 ਕਿਲੋ ਖੁੱਲਾ ਦੁੱਧ ਦਿੰਦੀ ਹੈ ਬਾਈ ਕਹਿੰਦੇ। ਇਹ ਆ ਬਾਕੀ ਸਾਰੇ ਪਸ਼ੂ ਘਰ ਦੇ ਆ। ਤੇ ਅੱਜ ਆਪਾਂ ਇਹ ਕਹਿ ਸਕਦੇ ਹਾਂ ਤੁਹਾਨੂੰ ਇੱਕ ਘਰੇਲੂ ਪਰਿਵਾਰ ਕੋਲੋਂ ਆਪਾਂ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਆਹ ਝੋਟੀ ਜਿਹੜੀ ਦਿਖਾਈ ਹੈ, ਕਿਵੇਂ ਲੱਗੀ ਦੱਸਿਓ ਜਰੂਰ, ਨੰਬਰ ਸਕਰੀਨ ਤੇ ਹੈ।